ਮਾਤਾ ਰਾਣੀ ਕਿਰਪਾ ਕਰਦੀ ਰਵੇ, ਮਿਹਰਾਂ ਕਰਦੀ ਰਵੇ, ਝੋਲੀਆਂ ਭਰਦੀ ਰਵੇ। ਤੇ ਕਰਦੇ ਹਾਂ ਸ਼ੁਰੂ, ਉਸ ਤੋਂ ਬਾਅਦ ਜਿੱਦਾਂ ਜਿੱਦਾਂ ਤੁਹਾਡਾ ਹੁਕਮ, ਉਦਾਂ ਉਦਾਂ ਆਪਾਂ ਕਰਦੇ ਹਾਂ।
ਭਾਜੀ, ਇੱਧਰ ਬੈਠ। ਓਏ ਪਿੱਛੋਂ।
ਵਿਘਨ ਸ਼੍ਰੀ ਗਣਪਤੀ ਮਹਾਰਾਜ, ਪ੍ਰਥਮ ਨਿਮੰਤਰਣ ਵਿਘਨ ਹਰਣ ਮੰਗਲ ਕਰਨ ਸ਼੍ਰੀ ਗਣਪਤੀ ਮਹਾਰਾਜ, ਪ੍ਰਥਮ ਨਿਮੰਤਰਣ ਆਪਕੋ, ਮੇਰੇ ਪੂਰਨ ਕਰਿਓ। ਰਾਜਾ ਤਬਲਾ ਦਿਆ। ਸਦਾ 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 ਭਵਾਨੀ ਦਾਹਿਨੀ, ਗੌਰੀ ਪੁੱਤਰ ਗਣੇਸ਼, पांच देव रक्षा करे, श्री ब्रह्मा विष्णु महेश।
ਦਾ ਬੇਸ ਕਿੰਨਾ ਥੋੜਾ ਜਿਹਾ।
ਮੱਥੇ ਚੰਦਨ ਤਿਲਕ ਸੁਹਾਵੇ,
ਮੱਥੇ ਚੰਦਨ ਤਿਲਕ ਸੁਹਾਵੇ,
ਗਲ ਪੁਸ਼ਪਾਂ ਦੀ ਮਾਲਾ ਪਾਵੇ,
ਗਲ ਪੁਸ਼ਪਾਂ ਦੀ ਮਾਲਾ ਪਾਵੇ।
ਮੱਥੇ ਚੰਦਨ
ਤਿਲਕ ਸੁਹਾਵੇ,
ਗਲ ਪੁਸ਼ਪਾਂ ਦੀ
ਮਾਲਾ ਪਾਵੇ।
ਚੜ੍ਹੇ ਭਾਗ ਫੂਲ ਸੰਗ ਮੇਵਾ,
ਚੜ੍ਹੇ ਭਾਗ ਫੂਲ ਸੰਗ ਮੇਵਾ,
ਚੜ੍ਹੇ ਭਾਗ ਫੂਲ ਸੰਗ ਮੇਵਾ,
ਚੜ੍ਹੇ ਭਾਗ ਫੂਲ ਸੰਗ ਮੇਵਾ।
ਕਰੇ ਸੰਗਤ ਰਲ ਮਿਲ ਸੇਵਾ, ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ।
ਪੂਰੀ ਸਾਊਂਡ ਇੱਕ ਵਾਰੀ ਟ੍ਰਿਪਲ ਕਰ, ਪੂਰੀ ਸਾਊਂਡ ਟ੍ਰਿਪਲ, ਸ਼ਾਰਪ ਕਰ ਪੂਰੀ ਸਾਊਂਡ।
ਸਭ ਤੋਂ ਪਹਿਲੇ ਹੁੰਦੀ ਪੂਜਾ, ਗਣਪਤ ਵਰਗਾ ਦੇਵ ਨਾ ਦੂਜਾ। ਸਭ ਤੋਂ ਪਹਿਲੇ ਗਣਪਤ ਵਰਗਾ, ਕੰਮ ਵਿਗੜੇ ਹੋ ਸਭ ਗਣੇਸ਼ ਭਗਤੋ।
ਐਮਐਲਏ ਦਾ ਅੱਛਾ ਹੋਣਾ ਬੜਾ ਜ਼ਰੂਰੀ ਹੈ। ਇਹ ਤੁਹਾਡੇ ਐਮਐਲਏ ਦੇ ਬੜੇ ਅੱਛੇ, ਤੁਹਾਡੇ ਇਲਾਕੇ ਦੇ ਬੜੇ ਅੱਛੇ ਐਮਐਲਏ ਨੇ। ਭਾਜੀ, ਥੋੜਾ ਜਿਹਾ ਇਹਨੂੰ ਹੋ ਜਾਓ। ਫੋਟੋ ਤਾਂ। ਸਰ, ਬਹੁਤ ਬਹੁਤ ਮੋਸਟ welcome. ਇੱਕ ਵਾਰੀ ਜ਼ੋਰਦਾਰ ਤਾੜੀਆਂ ਭਾਜੀ ਵਾਸਤੇ। Thank you sir, thanks for coming. ਮੈਨੂੰ ਰੱਖ ਲੈ, ਮੈਨੂੰ ਰੱਖ ਲੈ, ਮੈਨੂੰ ਰੱਖ ਲੈ ਸੇਵਾਦਾਰ ਤੂੰ ਆਪਣੇ ਚਰਨਾਂ ਦਾ। ਸਾਡੇ ਪੱਪੀ ਸਾਊਂਡ ਚਵਿੰਡਾ, ਤੇਰੇ ਪਿੰਡ ਦਾ ਕੀ ਨਾਮ? ਚਵਿੰਡਾ। ਚਵਿੰਡਾ ਦੇਵੀ ਦਾ ਮੰਦਿਰ ਵੀ ਆ ਉੱਥੇ, ਮਾਤਾ ਰਾਣੀ ਦਾ ਆ, ਬਿਲਕੁਲ ਨਾਲ ਹੀ ਆ ਤੁਹਾਡੇ। ਸਾਡੇ ਨਾਲ ਸਾਊਂਡ ਤੇ ਸਾਥ ਦਿੰਦੇ ਨੇ ਪੱਪੀ ਸਾਊਂਡ, ਰਾਜਨ ਭਾਜੀ। ਇੱਕ ਵਾਰੀ ਰਾਜਨ ਭਾਜੀ ਵਾਸਤੇ ਵੀ ਜ਼ੋਰਦਾਰ ਤਾੜੀਆਂ ਮਾਰੋ। ਤੁਹਾਡੇ ਇਲਾਕੇ 'ਚੋਂ ਉੱਠ ਕੇ ਬੜੇ ਵੱਡੇ ਵੱਡੇ ਫਨਕਾਰਾਂ ਨਾਲ, ਅਰੀਜੀਤ ਸਿੰਘ, ਵੱਡੇ ਵੱਡੇ ਜਿਹੜੇ ਲੋਕ ਨੇ, ਉਹਨਾਂ ਨਾਲ ਸਾਊਂਡ ਪਲੇ ਕਰਦੇ ਨੇ ਭਾਜੀ। ਮੈਂ ਬੜਾ ਸ਼ੁਕਰਗੁਜ਼ਾਰ ਹਾਂ। Thank you Rajan ਵੀਰੇ। ਮੈਨੂੰ ਰੱਖ ਲੈ ਸੇਵਾਦਾਰ ਤੂੰ ਆਪਣੇ ਚਰਨਾਂ ਦਾ, ਚਰਨਾਂ ਦਾ, ਚਰਨਾਂ ਦਾ। ਮੈਨੂੰ ਰੱਖ ਲੈ ਸੇਵਾਦਾਰ ਤੂੰ ਆਪਣੇ ਚਰਨਾਂ ਦਾ। ਰਾਜੂ ਵੀ ਹਰੀ ਗਾਵੇ ਸਲੀਮ, ਆਓ ਪੂਜ ਲਈਏ ਇੱਕ ਮਨ ਹੋ ਕੇ, ਨਾਲ ਖਲੋ ਕੇ ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ। ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ।
ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ।
ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ।
ਪ੍ਰਿੰਸ ਭਾਜੀ, ਪ੍ਰਿੰਸ ਭਾਜੀ ਉੱਠ ਕੇ ਜਰਾ ਮਾੜਾ ਜਿਹਾ। ਬੜੇ ਅੱਛੇ ਤਬਲਾ ਪਲੇਅਰ ਨੇ, ਇਹਨਾਂ ਦਾ ਨਾਲ ਹੀ ਪਿੰਡ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਪ੍ਰਿੰਸ ਰਾਜਾ ਲਈ। ਪੰਕਜ ਵੀਰਾ ਇਹਨਾਂ ਦਾ ਬ੍ਰਦਰ ਹੈ।
ਨਾਮ ਰੰਗ ਮਾਣਾ ਦੀ ਸਰੂਰ ਮਈਆ ਦਾ, ਦਿੰਦਾ ਏ ਸਕੂਨ ਐਸਾ ਨੂਰ ਮਈਆ ਦਾ। ਨਾਮ ਰੰਗ ਮਾਣਾ ਦੀ ਸਰੂਰ ਮਈਆ ਦਾ, ਦਿੰਦਾ ਏ ਸਕੂਨ ਐਸਾ ਨੂਰ। ਰੂਹਾਂ ਤਰ ਜਾਂਦੀਆਂ ਨੇ ਦੀਦਾਰ ਜਦੋਂ ਪਾਇਆ। ਮਾਂ ਨੇ ਬੁਲਾਇਆ ਸਾਨੂੰ, ਮਾਂ ਨੇ ਬੁਲਾਇਆ।
ਮਈਆ ਮੇਰਾ। ਜਿਹਨੂੰ ਜਿਹਨੂੰ ਇਸ ਦਰਬਾਰ ਤੋਂ ਸਾਰਾ ਕੁਝ ਮਿਲਿਆ, ਜ਼ਰਾ ਹੱਥ ਖੜੇ ਕਰਕੇ ਦੱਸੋ। ਸਭ ਨੂੰ ਮਿਲਦਾ ਹੈ, ਕੋਈ ਖਾਲੀ ਜਾਂਦਾ ਹੀ ਨਹੀਂ, ਕੋਈ ਖਾਲੀ ਜਾਂਦਾ ਹੀ ਨਹੀਂ। ਅੱਜ ਤੱਕ ਕਦੀ ਹੋਇਆ ਹੀ ਨਹੀਂ ਏਦਾਂ ਕਿ ਉਹਦੇ ਦਰਬਾਰ ਤੋਂ ਕੋਈ ਖਾਲੀ ਮੁੜ ਗਿਆ ਹੋਵੇ। ਚਾਹੇ ਉਹ ਗੁਰਦੁਆਰਾ ਸਾਹਿਬ ਹੈ, ਚਾਹੇ ਉਹ ਮੰਦਿਰ ਹੈ, ਚਾਹੇ ਉਹ ਮਸਜਿਦ ਹੈ, ਚਾਹੇ ਉਹ ਗਿਰਜਾ ਹੈ, ਰੱਬ ਦੇ ਘਰ ਚੋਂ ਕਦੀ ਵੀ ਕੋਈ ਖਾਲੀ ਨਹੀਂ ਉਹ ਮੁੜਦਾ। ਉਹ ਝੋਲੀ ਭਰ ਕੇ ਹੀ ਭੇਜਦਾ ਹੈ। ਹਾਂ, ਇਹ ਜ਼ਰੂਰ ਹੈ, ਮਿਲਦਾ ਸ਼ਰਧਾ ਦੇ ਅਨੁਸਾਰ। ਕੀ ਆ? ਮੇਰੇ ਵਰਗੇ ਜਿਹੜੇ ਪਾਪੀ, ਉਹ ਜਦੋਂ ਜਾਂਦੇ, ਉਹ ਵੀ ਤਰ ਜਾਂਦੇ ਆ।
ਦਾਤੀ ਮੇਰਾ ਮਾਣ ਨਾ ਤੋੜੀਂ, ਅੰਬੇ ਮੇਰਾ ਮਾਣ ਨਾ ਤੋੜੀਂ।